ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਆ ਕੇ ਬੈਠ ਗਏ ਆਪਾਂ ਧੁੱਪ ਦੇ ਵਿੱਚ। ਠੰਡ ਹੁਣ ਕਾਫੀ ਹੋ ਗਈ ਤੇ ਉੱਤੇ ਲੈਤੀ ਹੈ ਲੋਈ, ਕਿਉਂਕਿ ਬਾਹਰ ਹਵਾ ਠੰਡੀ ਠੰਡੀ ਲੱਗਦੀ ਹੈ ਤਾਂ ਕਰਕੇ। ਤੇ ਬਾਕੀ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਆਪਾਂ ਹੁਣ ਆ ਗਏ ਖੇਤ। ਤੇ ਖੇਤ ਅਸੀਂ ਆਇਆਂਗੇ ਦੋ ਕੰਮ ਕਰਨ। ਇੱਕ ਕੰਮ ਤਾਂ ਬਹੁਤ ਵਧੀਆ, ਜਿਹੜਾ ਸਾਗ ਤੋੜ ਰਿਹਾਂਗੇ, ਇਹ ਕੰਮ ਕਰਨਾ ਆਪਾਂ ਨੇ। ਤੇ ਇੱਕ ਕੰਮ ਹੋਰ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਹ ਹੈਗਾ ਕੰਮ ਹਾਸੀ ਵਾਲਾ। ਤੇ ਆ ਆਪਣਾ ਸਾਗ ਤੋੜਿਆ ਪਿਆ, ਹਰਾ ਵੱਢਿਆ ਪਿਆ। ਤੇ ਕਣਕ ਦੇਖੋ ਆਪਣੀ ਕਿੰਨੀ ਵਧੀਆ ਲੱਗ ਗਈ ਹਰੀ ਬਾਈ ਮਾਰਨ। ਤੇ ਹੁਣ ਤੁਹਾਨੂੰ ਦਿਖਾਵਾਂਗੇ ਦੂਜਾ ਕੰਮ ਜਿਹੜਾ ਅਸੀਂ ਕਰਨਾ ਆ, ਜਿਹੜਾ ਲੋਕ ਟੀਚਰਾਂ ਕਰਦੇ ਹੁੰਦੇ ਨੇ, ਕਹਿੰਦੇ ਹੁੰਦੇ ਨੇ ਵੀ ਇਹ ਤੋਂ ਸਵਾਹ ਨਹੀਂ ਉੱਡਣੀ। ਅੱਜ ਅਸੀਂ ਸਵਾਹ ਸਵਾਹ ਉਡਾਉਣ ਆਇਆਂਗੇ। ਕਹਿੰਦੇ ਨੇ ਇਹ ਤੋਂ ਨਹੀਂ ਸਵਾਹ ਉੱਡਣੀ, ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਸਵਾਹ ਉਡਾ ਕੇ। ਹੋ ਆਉਂਦਾ ਸਾਡਾ ਬੰਦਾ, ਉਹਨੇ ਉਡਾਉਣੀ ਆ ਸਵਾਹ। ਚੱਲ ਉਡਾ ਸਵਾਹ, ਮੈਂ ਇੱਥੋਂ ਹੀ ਦੇਖ ਲੂੰ ਕੋਈ ਨਾ, ਮੇਰੇ ਤੇ ਪਊ ਪਤਾ। ਤੂੰ ਸਵਾਹ ਉਡਾ। ਦੇਖਿਓ ਹੁਣ ਸਵਾਹ ਉਡਾਉਂਦਾ ਸਾਡਾ ਬੰਦਾ। ਲਓ ਜੀ, ਉਹ ਲੱਗ ਗਿਆ ਬੰਦਾ ਦੇਖੋ ਸਵਾਹ ਉਡਾਉਣ। ਦੇਖ ਲਓ, ਜਿਹਨੇ ਕਦੇ ਨਹੀਂ ਦੇਖੀ, ਕਹਿੰਦੇ ਨੇ ਤੈਂ ਕੀ ਸਵਾਹ ਉਡਾਉਣੀ ਹੈ, ਉਹ ਉਡਾਈ ਜਾਂਦਾ। ਦੇਖੋ ਸਵਾਹ ਉੱਡਦੀ। ਤੇ ਜਿਹਨੂੰ ਪਤਾ ਹੈ ਵੀ ਸਵਾਹ ਕਾਹਦੇ ਚ ਪਾਉਂਦੇ ਹੁੰਦੇ ਨੇ, ਕਿਉਂ ਉਡਾਉਂਦੇ ਨੇ, ਉਹ ਜ਼ਰੂਰ ਦੱਸਿਓ ਕਮੈਂਟ ਕਰਕੇ ਵੀ ਕਾਹ ਚ ਪਾ ਰਿਹਾ ਹੈ। ਖੜ ਜਾ ਦੋ ਮਿੰਟ, ਮੁੜਦੇ ਹਾਂ ਅਸੀਂ ਬਸ। ਸਵਾਹ ਉਡਾਉਣੀ ਆਏ ਤੇ ਸਵਾਹ ਉਡਾ ਕੇ ਮੁੜਦੇ ਹਾਂ। ਦੇਖੋ ਉੱਡਦੀ ਹੈ ਕਿ ਨਾ ਸਵਾਹ। ਕੋਈ ਤੋੜੀਏ ਦੇ ਫੁੱਲ ਕਿੰਨੇ ਸੋਹਣੇ ਲੱਗਦੇ ਨੇ। ਹਰਜੀਤ ਹਰਮਨ ਦਾ ਗੀਤ ਹੈ, ਕਣਕਾਂ ਨੂੰ ਪਹਿਲਾ ਪਾਣੀ ਲਾਉਂਦੇ ਜੱਟ ਕਹਿੰਦਾ, ਤੋੜੀਏ ਨੂੰ ਪੈਂਦੇ ਜਦੋਂ ਪੀਲੇ ਪੀਲੇ ਫੁੱਲ ਵੇ। ਹੈਗੇ ਕਿ ਨਾ ਪੀਲੇ ਪੀਲੇ ਫੁੱਲ?
ਅੱਛਾ ਜੀ, ਸੋਮਵਾਰ ਨੂੰ ਕਿੱਥੇ ਮਿਲੋਗੇ ਜੀ ਤੁਸੀਂ?
ਕਿੰਨਾ ਸੋਹਣਾ ਲੱਗ ਰਿਹਾ।
ਠੀਕ ਹੈ ਜੀ।
ਜੀ ਆਪਣਾ ਹਰੇ ਵਾਲਾ ਬੰਦਾ ਤਾਂ ਚੱਲਿਆ ਮੂਹਰੇ ਘਰ ਨੂੰ, ਤੇ ਅਸੀਂ ਹਜੇ ਸ- ਸਵਾਹ ਖੰਡਿਆ ਕੇ ਫਿਰ ਆਉਂਦੇ ਆ। ਸਾਗ ਮੈਨੂੰ ਫੜਾ ਗਿਆ, ਕਹਿੰਦਾ ਤੂੰ ਸਾਗ ਲੈ ਆਈ, ਤੇ ਉਹ ਚੱਲਿਆ। ਇੱਧਰ ਆਪਣੇ ਗਵਾਂਢੀਆਂ ਦੀ ਕਣਕ ਦੇਖੋ, ਇਹ ਗੇਤੀ ਹੈ, ਇਹਦਾ ਪਾਣੀ ਲਾਉਣ ਵਾਲਾ ਹੋਇਆ ਪਿਆ ਨਾ, ਕਿੰਨੀ ਵਧੀਆ ਦੀਂਦੀ ਹੈਗੀ ਦੇਖੋ। ਤੇ ਇੱਕ ਬੇਨਤੀ ਹੈ, ਜ਼ਰੂਰ ਕਮੈਂਟ ਕਰਿਆ ਕਰੋ, ਕਮੈਂਟ ਬਹੁਤ ਘੱਟ ਆਉਂਦੇ ਨੇ ਤੇ ਵੈਸੇ ਵਿਊ ਵੀ ਬਹੁਤ ਘੱਟ ਆਉਂਦੇ ਨੇ। ਇੰਨਾ ਟਾਈਮ ਹੋ ਗਿਆ ਬਲੌਗ ਪਾਉਂਦਿਆਂ ਨੂੰ ਹਨਾ, ਤੇ ਹੁਣ ਵਿਊ ਕਾਫੀ ਆਉਣੇ ਚਾਹੀਦੇ ਨੇ, ਪਤਾ ਨਹੀਂ ਕੀ ਗੱਲ ਹੈਗੀ, ਵਿਊ ਵੀ ਘੱਟ ਆਉਂਦੇ ਨੇ, ਕਮੈਂਟ ਵੀ ਨਹੀਂ ਆਉਂਦੇ, ਲਾਈਕ ਵੀ ਨਹੀਂ ਆਉਂਦੇ, ਕੁਛ ਵੀ ਨਹੀਂ ਆਉਂਦਾ, ਕੁਛ ਵੀ ਨਹੀਂ ਆਉਂਦਾ ਹੈਗਾ। ਤੇ ਚਲੋ ਦੇਖਦੇ ਹਾਂ ਬਾਕੀ। ਦੇਖੋ ਕਿੰਨੀ ਸੋਹਣੀ ਲੱਗਦੀ ਹੈ ਪਈ। ਤੇ ਚੱਲਦੇ ਹਾਂ ਹੁਣ ਆਪਾਂ ਵੀ ਬਸ ਘਰ ਨੂੰ। ਸਵਾਹ ਆਪਾਂ ਖੰਡਿਆਤੀ, ਸਵਾਹ ਉਡਾਤੀ, ਸਵਾਹ ਉਡਾਤੀ ਤੇ ਹੁਣ ਚੱਲਦੇ ਹਾਂ ਘਰ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਰਦੇ ਹਾਂ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ, ਤੇ ਅੱਜ ਆਪਾਂ ਦਿਨੇ ਮਿਲਦੇ ਹਾਂ ਨਵੇਂ ਬਲੌਗ ਦੇ ਵਿੱਚ। ਨਹਾ ਧੋ ਕੇ ਧੁੱਪੇ ਬੈਠ ਕੇ ਤਿਆਰ ਹੋ ਕੇ, ਤੇ ਬਾਕੀ ਦਿਨੇ ਦੇਖਦੇ ਹਾਂ ਆਪਾਂ ਕੀ ਕਰਨਾ। ਲਓ ਜੀ, ਹੁਣ ਛਕਦੇ ਹਾਂ ਪ੍ਰਸ਼ਾਦਾ, ਸਾਗ ਵਿੱਚ ਮੱਖਣ, ਮੱਕੀ ਦੀ ਰੋਟੀ ਤੇ ਲੱਸੀ ਦਾ ਕੱਪ। ਦੇਖੋ ਜੀ। ਲਓ ਜੀ, ਮੈਂ ਹੁਣ ਆਇਆ ਗੱਗੀ ਕੋਲੇ ਤੇ ਦੇਖਦੇ ਹਾਂ ਦਸ ਵੀਹ ਮਿੰਟ ਕੀ ਬਣਦਾ। ਵੈਸੇ ਗੱਗੀ ਕੰਮ ਕਰਦਾ, ਜ਼ਿਆਦਾਤਰ ਤਾਂ ਨਹੀਂ ਆਪਾਂ ਰੁਕਦੇ, ਮੁੜ ਜਾਂਗੇ ਜਲਦੀ। ਹੋਰ ਹੀ ਤਾਂ ਹੋਰ। ਲਓ ਜੀ, ਮੈਂ ਤੇ ਅੱਜ ਘਰੇ ਵਿਹਲਾ ਜਾਂ ਟਾਈਮ ਨਹੀਂ ਨਿਕਲ ਰਿਹਾ, ਤੇ ਮੈਂ ਆ ਗਿਆ ਇੱਧਰ ਗੁਰਦੁਆਰਾ ਸਾਹਿਬ ਵੱਲ ਨੂੰ ਗੇੜਾ ਦੇਣ। ਚਲੋ ਮੈਂ ਦਸ ਵੀਹ ਮਿੰਟ ਟਾਈਮ ਨਿਕਲ ਜੂਗਾ ਹਨਾ, ਘਰੇ ਬੈਠੇ ਬੋਰ ਜੇ ਹੋਈ ਜਾਂਦੇ ਹਾਂ ਸਵੇਰ ਦੇ। ਮੈਂ ਕਿਹਾ ਚਲੋ ਦਸ ਮਿੰਟ ਘੁੰਮ ਫਿਰ ਆਉਂਦੇ ਆਂਗੇ। ਤੇ ਇੱਧਰ ਆਪਣੇ ਬਾਬਾ ਜੀ ਦੀ ਆ ਗਈ ਹੈ ਬਰਸੀ, ਸਾਹਮਣੇ ਬੋਰਡ ਤੁਸੀਂ ਦੇਖ ਸਕਦੇ ਹੋ ਕੰਧ ਤੇ ਲੱਗਿਆ ਹੋਇਆ। ਤੇ ਦਿਖਾਉਂਦੇ ਆਪਾਂ ਤੁਹਾਨੂੰ, ਆ ਲੰਘ ਜਾਣ ਦੋ ਮਸ਼ੀਨ। ਦੇਖੋ ਜੀ, ਆਪਣੇ ਬਾਬਾ ਸਰਜੀਤ ਸਿੰਘ ਜੀ ਦੀ ਬਰਸੀ ਚੱਲ ਰਹੀ ਹੈ ਆਪਣੇ ਪਿੰਡ, ਤੇ ਹੁਣ ਇਹਦਾ ਭੋਗ ਪੈਣਾ ਬਰਸੀ ਦਾ। ਦੇਖੋ ਤੇ ਲਓ ਜੀ, ਹੁਣ ਆਪਾਂ ਦੇ ਖੜਦੇ ਹਾਂ ਦਸ ਵੀਹ ਮਿੰਟ। ਇਹ ਆਪਣੀ ਦਾਣਾ ਮੰਡੀ, ਇੱਥੇ ਹੁਣ ਹੋ ਗਏ ਬਾੜੇ ਹੀ ਬਾੜੇ ਸਾਰੇ, ਪਥਵਾੜੇ ਹੀ ਬਾੜੇ ਤੇ ਪਾਥੀਆਂ ਹੀ ਪਾਥੀਆਂ ਸਾਰੇ ਦੇ ਵਿੱਚ। ਝੋਨੇ ਤੋਂ ਬਾਅਦ ਮਾਈਆਂ ਦੀ ਕਬਜ਼ਾ ਕਰ ਲੈਂਦੀਆਂ ਨੇ ਤੇ ਸ਼ੁਰੂ ਹੋ ਗਈਆਂ ਪੱਥਣਾ ਬਸ। ਚਲੋ ਜੀ, ਹੁਣ ਆਪਾਂ ਹੋ ਗਏ ਵਾਪਸ। ਇੱਧਰ ਕੱਢ ਲਿਆ ਕਾਫੀ ਟਾਈਮ ਤੇ ਸ਼ਾਮ ਹੋ ਚੱਲੀ ਤੇ ਹੁਣ ਚੱਲਦੇ ਆਂਗੇ ਘਰ ਨੂੰ। ਤੇ ਘਰੇ ਜਾ ਕੇ ਹੁਣ ਆਪਦਾ ਅੰਦਰ ਬਹਿੰਦੇ ਹਾਂ, ਕਿਉਂਕਿ ਠੰਡ ਜਿਹੀ ਹੋ ਚੱਲੀ, ਸ਼ਾਮ ਹੋ ਗਈ। ਤੇ ਹੁਣ ਮਿਲਦੇ ਆ ਘਰੇ ਜਾ ਕੇ। ਤੇ ਲਓ ਜੀ, ਮੈਂ ਆ ਗਿਆ ਤੀ ਘਰੇ। ਹੁਣ ਜਾਂਦੀ ਵਾਰ ਦੀ ਥੋੜ੍ਹੀ ਧੁੱਪ ਰਹਿ ਗਈ ਆਪਣੇ ਇੱਥੇ, ਸੇਕਦੇ ਹਾਂ ਧੁੱਪ। ਤੇ ਇਸ ਤੋਂ ਬਾਅਦ ਫਿਰ ਛਾਂ ਆ ਜੂਗੀ, ਆਪਾਂ ਅੰਦਰ ਚਲੇ ਜਾਵਾਂਗੇ। ਤੇ ਹੁਣ ਸ਼ਾਮ ਹੋ ਗਈ, ਬਲੌਗ ਦਾ ਕਰ ਦਿਆਂਗੇ ਐਂਡ। ਤੇ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰ ਦਿਓ। ਚੱਲ ਅੱਗੇ ਵਾਲੀ ਕੰਮ ਜਿਹਾ ਹੋ ਗਿਆ ਨਾ, ਕਹਿਣ ਨੂੰ ਜੀ ਨਹੀਂ ਕਰਦਾ ਵਾਰ-ਵਾਰ। ਤੇ ਚਲੋ ਕੋਈ ਨਹੀਂ, ਤੁਹਾਡਾ ਦਿਲ ਕਰੂ ਕਮੈਂਟ ਕਰ ਦਿਓ। ਤੇ ਚਲੋ ਹੁਣ ਮਿਲਾਂਗੇ ਜੀ ਆਪਾਂ ਸਵੇਰੇ ਨਵੇਂ ਬਲੌਗ ਦੇ ਨਾਲ। ਤੇ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਐਂਡ ਕਰ ਦਿੰਦੇ ਹਾਂ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।